ਜਿਸ ਅਸ ਪਦ ਬਿਮਲ ਏਕ ਪਦ ਗੰਧ ਸਹਸ ਗੰਧ ਏਵ।
ਮੋਹੀ।
ਵਾਹਿਗੁਰੂ ਸਭ ਮੈਂ ਜੋਤ ਜੋਤ
ਸੋਏ।
ਤਿਦ ਚਾਨਣ ਸਭ ਮੈਂ ਚਾਨਣ ਗੁਰ ਸਾਕੀ ਜੋਤ
ਹੋਏ। ਪ੍ਰਗਟ
ਵਾਹਿਗੁਰੂ ਜੋ ਤਿਸ ਭਾਵੈ ਸੋ
ਆਰਤੀ ਹੋਏ।
ਹਰ ਚਰਨ ਕਮਲ ਮਕਰੰਦ ਲੋਹਿਤ ਅਨਿ ਦਿਨ ਮੁਰਾਏ ਪਿਆਸਾ ਕਿਰਪਾ ਜਲ ਕੇ ਨਾਨਕ ਸਾਰੰਗ ਹੋਏ ਜਾਤੇ ਤੇਰੇ।
ਮਨ
ਵਾਹਿਗੁਰੂ ਨਾਮ ਤੇਰੋ ਆਰਤੀ ਮਜਨ ਮੁਰਾਰੇ ਹਰ ਕੇ ਨਾਮ ਮੇ। ਨਾਮ ਤੇਰੋ ਆਸਨੋ, ਨਾਮ ਤੇਰੋ ਹੋਇ ਨਾਮ ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੇ ਮਾਹਿ ਪਸਾ, ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰ ਭਵਨ। ਨਾਮ ਤੇਰੋ ਤਾਗਾ, ਨਾਮ ਫੁੱਲ ਮਾਲਾ ਭਾਰਿਆ ਸਗਲ ਜੁਤਾਰੇ ਤੇਰੋ ਕੀਆ ਤੁਝੇ ਨਾਮ ਤੇਰਾ ਤੂੰ ਹੀ ਚਮਰ ਡੋਲਾ। 10 8 8 ਸਟ ਚਾਰੇ ਖਾਨੀ ਇਹ ਬਰਤਨ ਸਗਲ ਸੰਸਾਰ। ਕਹਿ ਰਵਿਦਾਸ ਨਾਮ ਤੇਰੋ ਸਤਨਾਮ ਹੈ ਭੋਗ ਤੁਹਾਰੇ ਧੂਪ। ਕਿਤ ਸਾਜਿਆ ਆਰਤੀ ਵਾਰਨ ਕਮਲਾ ਪਾਤੀ ਮੰਗਲ ਹਰ ਮੰਗਲਾ ਨਿਤ ਮੰਗਲ। ਰਾਮ ਰਾਏ ਕੋ ਊਤਮ ਦੀਆ ਨਿਰਮਲ ਬਾਤੀ ਤੂੰ ਹੀ ਨਿਰੰਜਨ। ਰਾਮ ਭਗਤ ਰਾਮਾਨੰਦ ਜਾਨ ਪੂਰਨ ਨੰਦ ਬਖਾਨ ਮਦਨ ਮੂਰਤ ਮੈਂ ਤਾਰੇ ਗੋਬਿੰਦ ਸੈਨ ਪਨੀ ਭਜ ਪਰਮਾਨੰਦ ਸੁਨ ਸੰਦੇ ਤੇਰੀ ਦੇਵ ਦੇਵਾ ਕਰ ਅਦ ਪਦ ਆਦ। ਸੇਧ ਸਮਾਦ ਅੰਤ ਨਹੀਂ ਪਾਇਆ ਲਾਗ ਰਹੇ ਸਰ। ਲੇਹੋ ਆਰਤੀ ਪੁਰਖ ਨਿਰੰਜਨ ਸਤਿਗੁਰ ਪੂਜੋ। ਖੰਡਾ ਬ੍ਰਹਮ ਨਿਗਮ ਵਿਚਾਰ ਅਲਖ ਨ ਜਾਈ ਤਤ ਤੇਲ ਹਰ ਨਾਮ ਕੀਆ। ਦੀਪਕ ਦੇ ਉਜਿਆਰਾ, ਜੋਤ ਲਾਇ ਜਗਦੀਸ਼ ਜਗਾਇਆ। ਬੂਝੈ ਬੂਝਨ ਅੰਚੇ ਸ਼ਬਦ ਅਨਾਹਦ।
ਸੋ ਇਹ ਜਿਹੜੇ ਤੁਸੀਂ ਦ੍ਰਿਸ਼ ਦੇਖੇ ਨੇ, ਇਹ ਉੱਥੇ ਲਾਈਵ ਰਿਕਾਰਡ ਕੀਤੇ ਗਏ ਸਨ। ਹੋ ਸਕਦਾ ਹੈ ਇਹਨਾਂ ਦੇ ਵਿੱਚ ਕਾਫੀ ਊਣਤਾਈਆਂ ਰਹਿ ਗਈਆਂ ਹੋਣ, ਉਹ ਮਹਾਰਾਜ ਵੀ ਮਾਫ ਕਰਨ ਤੇ ਤੁਸੀਂ ਵੀ ਮਾਫ ਕਰ ਦਿਓ, ਕਿਉਂਕਿ ਦਾਸ ਕਾਫੀ ਗਲਤੀਆਂ ਕਰਦਾ ਹੈ ਤੇ ਖਾਮੀਆਂ ਜਿਹੜੀਆਂ ਨੇ ਇਹਦੇ ਵਿੱਚ ਹੈ। ਸੋ ਇਹ ਜਿਹੜੀਆਂ ਖਾਮੀਆਂ ਔਰ ਗਲਤੀਆਂ ਨੇ, ਇਹ ਮਹਾਰਾਜ ਦੀ ਕਿਰਪਾ ਸਦਕਾ ਹੀ ਦੂਰ ਹੋ ਸਕਦੀਆਂ ਨੇ। ਸੋ ਉਹਨਾਂ ਨੂੰ ਬਾਰ-ਬਾਰ ਅਰਦਾਸ ਕਰਾਂਗੇ, ਬੇਨਤੀ ਕਰਾਂਗੇ, ਜੋਦੜੀ ਕਰਾਂਗੇ ਕਿ ਮਹਾਰਾਜ ਕਿਰਪਾ ਕਰਨੀ ਇਸੇ ਤਰ੍ਹਾਂ ਹੀ, ਔਰ ਜਿਹੜਾ ਸਾਡਾ ਚੰਗਾ ਸਮਾਂ ਹੈ ਉਹ ਆਪਣੇ ਚਰਨਾਂ ਦੇ ਵਿੱਚ ਬਿਤਾਉਣ ਦਾ ਸਾਨੂੰ ਮੌਕੇ ਜਿਹੜੇ ਆ ਉਹ ਦਿੰਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।